ਮੈਂ ਜਵਾਬ ਦੇਵਾਂ। ਜਿਹੜਾ ਪੰਜ ਲੱਖ ਏਕੜ ਜਿਹੜੀ ਪ੍ਰਭਾਵਿਤ ਹੋਈ ਹੈ ਫਸਲ ਜਿਹੜੀ ਹੜ੍ਹਾਂ ਦੇ ਨਾਲ, ਉਹਦੇ 'ਚ ਅਸੀਂ ਦੋ ਲੱਖ ਕੁਇੰਟਲ ਬੀਜ ਜਿਹੜੇ ਆ ਉਹ ਬਿਲਕੁਲ ਮੁਫਤ ਦੇ ਰਹੇ ਹਾਂ ਜੀ। ਉਹਦੇ 'ਚ ਕੋਈ ਪੰਜ ਏਕੜ ਵਾਲਾ ਪੰਜ ਏਕੜ ਵਾਲਾ ਕੋਈ ਸਲੈਬ ਇਦਾਂ ਦਾ ਨਹੀਂ ਹੈਗਾ। ਦੋ ਲੱਖ ਕੁਇੰਟਲ, ਜਿਹਦੇ ਚੋਂ ਸੱਠ ਪਰਸੈਂਟ ਸੈਂਟਰ ਦਿੰਦੀ ਹੈ, ਚਾਲੀ ਪਰਸੈਂਟ ਪੰਜਾਬ ਦਾ, ਚਾਲੀ ਪਰਸੈਂਟ ਪੰਜਾਬ ਵਾਲਾ ਅਸੀਂ ਮਾਫ ਕਰ ਰਹੇ ਹਾਂ ਆਪਣੇ ਵੱਲੋਂ, ਸੱਠ ਪਰਸੈਂਟ ਸੈਂਟਰ ਦਿੰਦੀ ਹੈ। ਚੌਂਤੀ ਕਰੋੜ ਰੁਪਈਆ ਬਣਦਾ ਇਕੱਤੀ ਤੋਂ ਚੌਂਤੀ ਕਰੋੜ ਦੇ ਵਿੱਚ, ਜਿਹਦੇ 'ਚ ਇੱਕ ਲੱਖ ਪਚਾਸੀ ਹਜ਼ਾਰ ਕੁਇੰਟਲ ਜਿਹੜਾ ਕਣਕ ਦਾ ਬੀਜ ਹੈ, ਸੋਲਾਂ ਹਜ਼ਾਰ ਜਿਹੜਾ ਕੁਇੰਟਲ ਹੈ ਉਹ ਸਰੋਂ ਦਾ ਬੀਜ ਹੈ। ਦੋ ਲੱਖ ਕੁਇੰਟਲ ਅਸੀਂ, ਯਾਨੀ ਕਿ ਜੇ ਆਪਾਂ ਇੱਕ ਚਾਲੀ ਕਿਲੋ ਇੱਕ ਏਕੜ ਦਾ ਮੰਨਦੇ ਹਾਂ ਤਾਂ ਪੰਜ ਲੱਖ ਏਕੜ ਹੋ ਗਿਆ, ਦੋ ਇੰਟੂ ਢਾਈ, ਤੇ ਕਿਉਂਕਿ ਕੁਇੰਟਲ ਹੈ ਦੋ ਲੱਖ ਕੁਇੰਟਲ, ਤਾਂ ਅਸੀਂ ਇਹ ਬੀਜ ਜਿਹੜੇ ਨੇ ਉਹ ਪੰਜ ਲੱਖ ਏਕੜ ਦੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਜਿਹੜੇ ਕਿਸਾਨ ਨੇ ਉਹਨਾਂ ਦੀ ਪਹਿਲਾਂ ਮਿੱਟੀ ਵੀ ਚੁਕਾਵਾਂਗੇ, ਫਸਲ ਵੀ ਜਿਹੜੀ ਹੈ ਬੀਜਣ ਵਾਸਤੇ ਜ਼ਮੀਨ ਤਿਆਰ ਕਰਾਂਗੇ ਤੇ ਬੀਜ ਵੀ ਉਹਨਾਂ ਨੂੰ ਕੁਆਲਿਟੀ ਦਾ ਬੀਜ ਜਿਹੜਾ ਉਹ ਫ੍ਰੀ ਦੇਵਾਂਗੇ, ਤਾਂ ਕਿ ਉਹਨਾਂ ਦੀ ਜਲਦੀ ਤੋਂ ਜਲਦੀ ਉਹਨਾਂ ਦੇ ਘਰ ਜਿਹੜੇ ਨੇ ਜਿਨ੍ਹਾਂ ਤੇ ਮਾਰ ਪੈ ਗਈ ਉਹ ਜਲਦੀ ਤੋਂ ਜਲਦੀ ਪਟੜੀ ਤੇ ਚੜ੍ਹ ਸਕਣ।
Thank you. ਪ੍ਰਸ਼ਨ ਹੈ ਕਿ ਸੀਡਸ ਪੰਜਾਬ ਸੋਧਨਾ ਬਿੱਲ ਦੋ ਹਜ਼ਾਰ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ।